ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਠੰਡ 'ਚ ਕੁਝ ਲੋਕ ਕੁਰਸੀਆਂ ਤੇ ਬੈਠੇ ਨੇ, ਆਪਸ 'ਚ ਗੱਲਾਂ ਕਰ ਰਹੇ ਨੇ। ਇਹਨਾਂ ਨੇ ਸੋਚਿਆ ਵੀ ਨਹੀਂ ਹੋਣਾ ਕਿ ਆਉਣ ਵਾਲੇ ਕੁਝ ਮਿੰਟ ਉਹਨਾਂ ਲਈ ਕਿੰਨੇ ਜਾਨਲੇਵਾ ਸਾਬਿਤ ਹੋ ਸਕਦੇ ਨੇ। ਜੀ ਹਾਂ, ਤੁਸੀਂ ਦੇਖ ਸਕਦੇ ਹੋ, ਆਰਾਮ ਨਾਲ ਬੈਠੇ ਇਹ ਲੋਕ ਗੱਲਾਂ ਕਰ ਰਹੇ ਨੇ। ਇਸ ਦੌਰਾਨ ਹੀ ਪਹਿਲਾਂ ਹੌਲੀ-ਹੌਲੀ ਚੱਲ ਰਹੀ ਗੱਡੀ ਦੀ ਰਫ਼ਤਾਰ ਅਚਾਨਕ ਤੇਜ਼ ਹੋ ਜਾਂਦੀ ਹੈ। ਪਹਿਲਾਂ ਗੱਡੀ ਦੇ ਸਾਹਮਣੇ ਖੜਾ ਸ਼ਖਸ ਮਸਾਂ ਭੱਜ ਕੇ ਆਪਣੀ ਜਾਨ ਬਚਾਉਂਦਾ ਹੈ ਤੇ ਇਸ ਦੌਰਾਨ ਹੀ ਦੇਖਦੇ ਹੀ ਦੇਖਦੇ ਤੇਜ਼ ਰਫ਼ਤਾਰ ਇਹ ਗੱਡੀ ਕੁਰਸੀ ਤੇ ਬੈਠੇ ਇਹਨਾਂ ਪੰਜਾਂ ਲੋਕਾਂ ਦੇ ਵਿੱਚ ਜਾ ਵੱਜਦੀ ਹੈ। ਵੱਜੀ ਇਸ ਟੱਕਰ ਤੋਂ ਬਾਅਦ ਕੁਝ ਲੋਕ ਸਾਈਡਾਂ ਤੇ ਡਿੱਗ ਜਾਂਦੇ ਨੇ ਤੇ ਦੋ ਲੋਕਾਂ ਨੂੰ ਇਹ ਗੱਡੀ ਆਪਣੇ ਬੋਨਟ ਤੇ ਟੰਗ ਲੈਂਦੀ ਹੈ ਤੇ ਕਾਫੀ ਦੂਰ ਤੱਕ ਉਹਨਾਂ ਨੂੰ ਘੜੀਸ ਕੇ ਲੈ ਜਾਂਦੀ ਹੈ ਤੇ ਕਾਫੀ ਦੂਰ ਜਾ ਕੇ ਇਹ ਗੱਡੀ ਜਦੋਂ ਰੁਕਦੀ ਹੈ, ਉਸ ਤੋਂ ਬਾਅਦ ਬੋਨਟ ਤੋਂ ਟੰਗੇ ਲੋਕ ਥੱਲੇ ਆ ਡਿੱਗਦੇ ਨੇ। ਜੀ ਹਾਂ, ਚੰਦ ਸਕਿੰਟਾਂ 'ਚ ਇਹ ਵੱਡਾ ਹਾਦਸਾ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ 'ਚ ਦੋ ਲੋਕਾਂ ਦੀ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ, ਜਿਨ੍ਹਾਂ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਇਹ ਰੂਹ ਕੰਬਾ ਦੇਣ ਵਾਲਾ ਹਾਦਸਾ ਗੁਆਂਢੀ ਸੂਬੇ ਹਰਿਆਣਾ ਦੇ ਕੈਥਲ ਤੋਂ ਸਾਹਮਣੇ ਆਇਆ ਹੈ, ਜਿੱਥੇ ਅਚਾਨਕ ਗੱਡੀ ਦੀ ਰਫ਼ਤਾਰ ਤੇਜ਼ ਹੋ ਗਈ। ਇਸ ਨੇ ਸਾਈਡ ਤੇ ਬੈਠੇ ਕੁਝ ਲੋਕਾਂ ਨੂੰ ਚੰਦ ਸਕਿੰਟਾਂ 'ਚ ਦਰੜ ਦਿੱਤਾ। ਆਖਰ ਇਹ ਹਾਦਸਾ ਕਿਵੇਂ ਹੋਇਆ? ਆਰਾਮ ਨਾਲ ਚੱਲ ਰਹੀ ਅਚਾਨਕ ਗੱਡੀ ਦੀ ਰਫ਼ਤਾਰ ਤੇਜ਼ ਕਿਵੇਂ ਹੋਈ? ਕਿਵੇਂ ਇਹ ਪੂਰਾ ਹਾਦਸਾ ਹੋਇਆ? ਇਸ ਬਾਰੇ ਅਜੇ ਕੁਝ ਵੀ ਸਾਹਮਣੇ ਨਹੀਂ ਆਇਆ, ਪਰ ਇਸ ਹਾਦਸੇ ਨੇ, ਇਹਨਾਂ ਤਸਵੀਰਾਂ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। Bureau report, Jagbani TV. ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਠੰਡ 'ਚ ਕੁਝ ਲੋਕ ਕੁਰਸੀਆਂ ਤੇ ਬੈਠੇ ਨੇ, ਆਪਸ 'ਚ ਗੱਲਾਂ ਕਰ ਰਹੇ ਨੇ। ਇਹਨਾਂ ਨੇ ਸੋਚਿਆ ਵੀ ਨਹੀਂ ਹੋਣਾ ਕਿ ਆਉਣ ਵਾਲੇ ਕੁਝ ਮਿੰਟ ਉਹਨਾਂ ਲਈ ਕਿੰਨੇ ਜਾਨਲੇਵਾ ਸਾਬਿਤ ਹੋ ਸਕਦੇ ਨੇ। ਜੀ ਹਾਂ, ਤੁਸੀਂ ਦੇਖ ਸਕਦੇ ਹੋ, ਆਰਾਮ ਨਾਲ ਬੈਠੇ ਇਹ ਲੋਕ ਗੱਲਾਂ ਕਰ ਰਹੇ ਨੇ। ਇਸ ਦੌਰਾਨ ਹੀ ਪਹਿਲਾਂ ਹੌਲੀ-ਹੌਲੀ ਚੱਲ ਰਹੀ ਗੱਡੀ ਦੀ ਰਫ਼ਤਾਰ ਅਚਾਨਕ ਤੇਜ਼ ਹੋ ਜਾਂਦੀ ਹੈ। ਪਹਿਲਾਂ ਗੱਡੀ ਦੇ ਸਾਹਮਣੇ ਖੜਾ ਸ਼ਖਸ ਮਸਾਂ ਭੱਜ ਕੇ ਆਪਣੀ ਜਾਨ ਬਚਾਉਂਦਾ ਹੈ ਤੇ ਇਸ ਦੌਰਾਨ ਹੀ ਦੇਖਦੇ ਹੀ ਦੇਖਦੇ ਤੇਜ਼ ਰਫ਼ਤਾਰ ਇਹ ਗੱਡੀ ਕੁਰਸੀ ਤੇ ਬੈਠੇ ਇਹਨਾਂ ਪੰਜਾਂ ਲੋਕਾਂ ਦੇ ਵਿੱਚ ਜਾ ਵੱਜਦੀ ਹੈ। ਵੱਜੀ ਇਸ ਟੱਕਰ ਤੋਂ ਬਾਅਦ ਕੁਝ ਲੋਕ ਸਾਈਡਾਂ ਤੇ ਡਿੱਗ ਜਾਂਦੇ ਨੇ ਤੇ ਦੋ ਲੋਕਾਂ ਨੂੰ ਇਹ ਗੱਡੀ ਆਪਣੇ ਬੋਨਟ ਤੇ ਟੰਗ ਲੈਂਦੀ ਹੈ ਤੇ ਕਾਫੀ ਦੂਰ ਤੱਕ ਉਹਨਾਂ ਨੂੰ ਘੜੀਸ ਕੇ ਲੈ ਜਾਂਦੀ ਹੈ ਤੇ ਕਾਫੀ ਦੂਰ ਜਾ ਕੇ ਇਹ ਗੱਡੀ ਜਦੋਂ ਰੁਕਦੀ ਹੈ, ਉਸ ਤੋਂ ਬਾਅਦ ਬੋਨਟ ਤੋਂ ਟੰਗੇ ਲੋਕ ਥੱਲੇ ਆ ਡਿੱਗਦੇ ਨੇ। ਜੀ ਹਾਂ, ਚੰਦ ਸਕਿੰਟਾਂ 'ਚ ਇਹ ਵੱਡਾ ਹਾਦਸਾ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ 'ਚ ਦੋ ਲੋਕਾਂ ਦੀ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ, ਜਿਨ੍ਹਾਂ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਇਹ ਰੂਹ ਕੰਬਾ ਦੇਣ ਵਾਲਾ ਹਾਦਸਾ ਗੁਆਂਢੀ ਸੂਬੇ ਹਰਿਆਣਾ ਦੇ ਕੈਥਲ ਤੋਂ ਸਾਹਮਣੇ ਆਇਆ ਹੈ, ਜਿੱਥੇ ਅਚਾਨਕ ਗੱਡੀ ਦੀ ਰਫ਼ਤਾਰ ਤੇਜ਼ ਹੋ ਗਈ। ਇਸ ਨੇ ਸਾਈਡ ਤੇ ਬੈਠੇ ਕੁਝ ਲੋਕਾਂ ਨੂੰ ਚੰਦ ਸਕਿੰਟਾਂ 'ਚ ਦਰੜ ਦਿੱਤਾ।
ਆਖਰ ਇਹ ਹਾਦਸਾ ਕਿਵੇਂ ਹੋਇਆ? ਆਰਾਮ ਨਾਲ ਚੱਲ ਰਹੀ ਅਚਾਨਕ ਗੱਡੀ ਦੀ ਰਫ਼ਤਾਰ ਤੇਜ਼ ਕਿਵੇਂ ਹੋਈ? ਕਿਵੇਂ ਇਹ ਪੂਰਾ ਹਾਦਸਾ ਹੋਇਆ? ਇਸ ਬਾਰੇ ਅਜੇ ਕੁਝ ਵੀ ਸਾਹਮਣੇ ਨਹੀਂ ਆਇਆ, ਪਰ ਇਸ ਹਾਦਸੇ ਨੇ, ਇਹਨਾਂ ਤਸਵੀਰਾਂ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। Bureau report, Jagbani TV.